ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੱਬੀ ਫਿਰੀ ਜਾਂਦਾ ਕੰਮ। ਬਾਕੀ ਆਏਂ ਆ, ਅੱਗੇ ਰਾਜੂ ਹੁੰਦਾ ਤਾਂ ਨਾਲ, ਬੰਦਾ ਹੈਗਾ ਹੁੰਦਾ ਨਾਲ ਨਾ, ਤਾਂ ਮੰਨ ਲਓ ਕਟਰ ਲਾਹ ਕੇ ਸੜਕ ਨੂੰ ਲੰਘ ਜੀਦਾ ਤਾ। ਹੁਣ ਤੁਹਾਨੂੰ ਪਤਾ ਹੀ ਕਟਰ ਵੀ ਲਾਹੁਣਾ ਪੈਂਦਾ ਆਪੇ ਹਨਾ, ਇਕੱਲੇ ਨੂੰ ਇਹ। ਫਿਰ ਪਾਉਣਾ ਵੀ ਆ, ਉਹਦੇ ਕਰਕੇ ਫਿਰ ਗੱਡੀ ਹੁਣ ਜਿਹੜੀ ਖੇਤਾਂ ਦੇ ਵਿੱਚ ਦੀ ਉਹ ਟਪਾਈ ਵੀ ਆ। ਖੇਤਾਂ ਵਿੱਚ ਦੀ ਕੱਢ ਕਢਾ ਕੇ ਰੋਡ ਤੇ ਲੱਗ ਜਾਣਾ। ਹੁਣ ਗਾਹਾਂ ਵੀ ਖੇਤ ਵਿੱਚ ਦੀ ਉਹ ਕੱਢਾਂਗੇ ਜਿੱਥੇ ਜੇ ਕੱਢਣੀ ਆ। ਨਹੀਂ ਮਤਲਬ ਕਟਰ ਲਾਹ ਕੇ ਨਾ ਸੌਖਾ ਰਹਿੰਦਾ ਕੰਮ। ਪਰ ਕੰਮ ਵੀ ਬਾਈ ਥੋੜਾ ਹੀ ਆ, ਏਰੀਆ ਸਾਫ਼ ਹੋ ਗਿਆ ਵੀ ਹੁਣ ਮਸ਼ੀਨ ਬਹੁਤ ਆ ਗਈ। ਕੱਲ ਜਿੱਥੇ ਆਪਾਂ ਚੱਲਦੇ ਤੇ ਬਸ ਉਹੀ ਏਰੀਆ ਦਿਖਦਾ ਤਾ ਖੜਾ ਜਿਹਾ, ਉਹ ਵੀ ਕੱਲ ਨਾ ਲੱਗ ਗਿਆ ਲਵੇ ਜੇ। ਉਹ ਤਾਂ ਆਪਣੀ ਮਸ਼ੀਨ ਵੱਢੇ ਸੀ ਉੱਥੇ 15-16 ਕਿੱਲੇ ਜਿਹੜੇ ਦਿਖਦੇ ਤੇ। ਇੱਥੇ 15-16 ਕਿੱਲੇ ਖੜੇ ਹੋਣਾ ਨਾ, ਉਹਦੇ ਵਿੱਚ ਐ ਖਾਸਾ ਲੱਗੀ ਜਾਂਦਾ ਵੀ ਪਤਾ ਨਹੀਂ ਕਿੰਨਾ ਕੁ ਏਰੀਆ ਖੜਾ। ਬਾਕੀ ਉਹ ਇੱਕ ਸੋਨਾਲੀਕਾ ਚੱਲਦੀ ਆ ਯਾਰ, ਵੱਢਿਆ ਜਾਂਦਾ, ਦਿਹਾੜੀ ਦਿਹਾੜੀ ਲੱਗਦੀ ਆ, ਜਦੇ ਖਾਲੀ ਹੋ ਜਾਂਦਾ। ਬਾਕੀ ਪਲਾਟ ਚੰਗੇ ਆ ਇੱਧਰ ਨੂੰ, ਆਹ ਏਰੀਏ ਦੇ ਵਿੱਚ ਨੂੰ ਨਾ ਪਲਾਟ ਹੈਗੇ ਆ, ਕਿੱਲੇ, 2 ਕਿੱਲੇ, 2.5 ਕਿੱਲੇ ਇੱਕਣਾ, ਯਾਨੀ ਵਿੱਚ ਵੱਟਾਂ ਬਹੁਤ ਆ। ਆਹ ਦੇਖੋ ਕਿੱਡੀ ਵੱਟ ਆ। ਤੂੜੀ ਵਾਲੇ ਨੇ ਤਾਂ ਪੂਰੀ ਫਾਂਟ ਛੱਡਣੀ ਪੈਂਦੀ ਆ ਤੂੜੀ ਵਾਲੇ ਨੂੰ, ਇੰਨੀ ਜ਼ਿਆਦਾ ਵੱਟ ਆ। ਇੱਧਰ ਵੱਢੇ ਆਪਾਂ ਹੁਣ 2.5, 3, 4.5 ਕਿੱਲੇ ਵੱਢੇ ਆ। ਹੁਣ ਜਾਣਾ ਲਾਈਨ ਤੇ ਪਰੇ, ਉਹ ਸਾਹਮਣੇ ਰੇਲਵੇ ਦੀ ਲਾਈਨ ਆ, ਪਰ ਰੇਲ ਕਦੇ ਕਹਿੰਦੇ ਆਈ ਨਹੀਂ ਉਰੇ। ਕੱਲ ਮੈਂ ਵੀਡੀਓ ਦੇ ਵਿੱਚ ਨਾ ਪੁੱਛਿਆ, ਉਹ ਫਾਟਕ ਦਿਖਾਏ ਤੇ ਵੀ ਫਾਟਕਾਂ ਦੇ ਫਾਟਕ ਆਏ ਨਹੀਂ ਹਨਾ। ਪਰ ਪਤਾ ਕਰਿਆ ਕੱਲ, ਮੈਂ ਕਿਹਾ ਯਾਰ ਰੇਲ ਗੱਡੀ ਆਉਂਦੀ ਵੀ ਲੋਕ ਕਿੱਕਣ ਰੁਕਦੇ ਆ, ਉਹ ਕਹਿੰਦੇ ਅਜੇ ਗੱਡੀ ਆਉਣ ਨਹੀਂ ਲੱਗੀ ਇਹਦੇ, ਤਾਂ ਹੀ ਨਹੀਂ ਭਾਈ ਫਾਟਕ ਲੱਗੇ ਹੈਗੇ। ਬਾਕੀ ਚਲੋ ਆਏਂ ਆ ਮਹਾਰਾਜ ਦੀ ਕਿਰਪਾ ਨਾਲ ਨਾ ਵੀ ਰਾਜੂ ਦਾ ਵੀ ਬਚਾਅ ਹੋ ਗਿਆ ਹੱਥ ਪੈਰ ਤੇ, ਰਾਤ ਰੈਸਟ ਕਰਦੀ ਪਿਆ ਉਹਦੇ ਬਾਈ ਦੇ ਘਰੇ ਸੱਪੀ ਦੇ। ਮੈਂ ਕੋਈ ਨਹੀਂ, ਜਿਹੜੇ ਇੱਕ ਦੋ ਦਿਨ ਰਹਿ ਗਏ ਮੈਂ ਲਾ ਲੈਣੇ ਇਕੱਲੇ ਨੇ ਹਨਾ। ਆਇਆ ਬਾਈ, ਹੋਰ ਗੱਲ ਕੋਈ ਨਹੀਂ, ਬਸ ਆਹ ਕਟਰ ਕੁਟਰ ਲਾਹੁਣੇ ਦਾ ਸਿਆਪਾ ਉਰੇ। ਜੇ ਕਟਰ ਕੁਟਰ ਨਾ ਲਹਿੰਦਾ ਹੋਵੇ ਫਿਰ ਤਾਂ ਗੱਲੇ ਕੋਈ ਨਹੀਂ, ਫੇਰ ਨਹੀਂ ਆਪਾਂ ਪਰਵਾਹ ਮੰਨਦੇ, ਫਿਰ ਤਾਂ ਮੈਂ ਝੋਟਾ ਇਕੱਲਾ ਹੀ ਬਹੁਤ ਆ। ਚਲੋ ਬਾਕੀ ਮਹਾਰਾਜ ਦੀ ਕਿਰਪਾ ਨਾਲ ਨਾ ਸਾਰਾ ਸੀਜ਼ਨ ਬਹੁਤ ਸੋਹਣਾ ਲੱਗ ਗਿਆ ਵੀ ਸਾਰੇ ਬੰਦੇ ਆ ਨਾ ਸੁੱਖ ਸ਼ਾਂਤੀ ਆਪਣੇ ਆਪਣੇ ਘਰੇ ਚਲ ਗਏ। ਬਹੁਤ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ ਨਾ, ਸੁਬਾਹ ਉੱਠ ਕੇ ਡੇਲੀ ਕਰੀਦਾ ਬਾਈ ਹਨਾ, ਵੀ ਬਹੁਤ ਨੇੜੇ ਹੋ ਕੇ ਸੁਣੀ ਆ ਮਾਲਕ ਨੇ ਮੇਰੀ ਹਨਾ। ਚਲੋ ਬਾਕੀ ਚੱਲਦੇ ਆ, ਉਹ ਚੱਲਦੀ ਆ ਸਾਹਮਣੇ ਸੋਨਾਲੀਕਾ ਮਸ਼ੀਨ, ਚੱਲਦੇ ਆ ਉੱਧਰ ਫਿਰ ਨਾਲੇ ਉੱਧਰ ਹੀ ਚਲਾਉਣੀ ਆ ਆਪਾਂ ਵੀ। ਲਓ ਜੀ, ਕਰਤਾ ਸਾਰਾ ਏਰੀਆ ਰੜਾ। ਇਹ ਵੀ ਦਿਖਦਾ ਤਾਂ ਖੜਾ ਹਨਾ, ਇੱਧਰ ਨੂੰ ਪਿੱਛੇ ਤੱਕ ਉਹ ਸਾਰਾ ਵੱਢਿਆ ਜਾਂਦਾ ਨਿਬੇੜ ਕੇ। ਹੁਣ ਆਪਾਂ ਖੜੇ ਆ, ਹੁਣ ਕਟਰ ਲੋਡ ਕਰਨਾ ਹੈ। ਕਟਰ ਲੋਡ ਕਰਕੇ ਪਿੱਛੇ ਪਾ ਕੇ ਹਨਾ, ਹੁਣ ਉਹ ਪਿੰਡ ਦੇ ਵਿੱਚ ਜਾਣਾ ਜਿੱਥੇ ਆਪਾਂ ਨਾ ਬਾਈ ਉਹਨਾਂ ਕੋਲੇ ਚੱਲਦੇ ਆ ਜਿਨ੍ਹਾਂ ਕੋਲੇ।
ਬਾਕੀ ਇਕੱਲੇ ਨੂੰ ਲਾਉਣਾ ਪੈਣਾ ਕਟਰ ਵੀ ਹੁਣ ਕਈ ਵਾਰ। ਚਲੋ ਬਾਬੇ ਦੀ ਕਿਰਪਾ ਨਾਲ ਹੱਥ ਇੰਨਾ ਸੈੱਟ ਆ ਨਾ ਵੀ ਇੱਕ ਦੋ ਵਾਰ 'ਚ ਇਕੱਲੇ ਤੇ ਵੀ ਲੋਟ ਆ ਜਾਂਦਾ। ਪਿੱਛੇ ਥੋੜ੍ਹਾ ਜਿਹਾ ਪਾਉਣਾ ਹੀ ਔਖਾ, ਜਦੋਂ ਹੁੱਕ ਦੇ ਵਿੱਚ ਪਾਉਂਦੇ ਆ ਨਾ ਜਰ ਥੋੜ੍ਹਾ ਜਿਹਾ ਔਖਾ, ਨਹੀਂ ਤਾਂ ਐਨ ਓਕੇ ਦੀ ਰਿਪੋਰਟ ਆ ਵੀ ਵਧੀਆ। ਮਹਾਰਾਜ ਜੋ ਕਰਦਾ ਹੈ ਨਾ, ਠੀਕ ਹੈ, ਠੀਕ ਕਰਦਾ। ਚਲੋ ਬਾਕੀ ਹੁਣ ਲਾ ਕੇ ਕਟਰ ਸੱਬੀ ਬਾਈ ਦੇ ਪਿੰਡ ਪਹੁੰਚਣਾ। ਉੱਥੇ ਫਿਰ ਦਿਨ 'ਚ ਕਿਸੇ ਰਮਨ ਬਾਈ ਆ ਕੋਈ, ਉਹਦੀ ਵੱਢਣੀ ਆ ਹੁਣ 2-3 ਕਿੱਲੇ। ਉਹਦੇ ਬਾਅਦ ਫੇਰ ਆਪਾਂ ਵੱਢਣੀ ਆ ਸੱਬੀ ਦੇ ਬਾਈ ਦੇ। ਅੱਜ ਰਾਤ ਨੂੰ ਮੈਨੂੰ ਲੱਗਦਾ ਸੱਬੀ ਬਾਈ ਦੇ ਉਹ ਲਾਵਾਂਗੇ ਵੀ ਨਿਬੇੜ ਦਾਂਗੇ ਅੱਜ, ਅੱਜ ਨਹੀਂ ਤਾਂ ਕੱਲ੍ਹ ਨੂੰ। ਹੁਣ ਆਇਆ ਬਾਈ ਕੰਮ ਹੈਗਾ ਹੈ ਨਾ, ਖੱਤੀਆਂ ਜੀਆਂ, ਖੱਤੀਆਂ ਜੀਆਂ ਦੇ ਵਿੱਚ ਆਦੇ ਜਿਵੇਂ ਖੱਤੀ ਵੱਟਾਂ ਬਹੁਤ ਆ ਇਹਦੇ ਵਿੱਚ ਪਾਈਆਂ ਹੋਈਆਂ, ਇੰਨੀਆਂ ਵੱਟਾਂ ਆ ਦੇਖ ਲਓ ਤੁਸੀਂ। ਇੱਕ ਆਹ ਵੱਟ ਪਾਈ ਹੋਈ ਆ ਨਾ, ਇੱਕ ਉਹ ਪਾਈ ਹੋਈ ਆ। ਇਹ ਐ ਨਹੀਂ ਵੀ ਇੱਕ ਸਾਈਡ ਨੂੰ ਪਾਈਆਂ ਹੋਈਆਂ, ਐਂ ਵੀ ਪਾਈਆਂ ਹੋਈਆਂ, ਚਾਰੇ ਪਾਸੇ ਨੂੰ ਵੱਟਾਂ ਪਾਈਆਂ ਹੋਈਆਂ। ਬਾਕੀ ਅੱਜ ਇੱਧਰ ਅੱਗ ਲੱਗ ਗਈ ਸੀ ਪਿੱਛੇ, ਧੂੰਆਂ ਧਾਰ ਹੋਇਆ ਪਿਆ ਤਾ, ਪਰ ਬਚਾਅ ਹੋ ਗਿਆ, ਕਾਬੂ ਆ ਗਈ ਅੱਗ, ਨਹੀਂ ਤਾਂ ਪਤਾ ਨਹੀਂ ਕਿੱਥੇ ਕੁ ਤੱਕ ਆਉਣੀ ਸੀ ਬਾਈ। ਉਹ ਸਾਹਮਣੇ ਧੂੰ, ਦੁਪਹਿਰੇ ਜਦ ਉਰੇ ਅੱਗ ਲੱਗੇ ਆ ਨਾ, ਧੂੰਆਂ ਧਾਰ ਹੋਇਆ ਪਿਆ ਤਾ। ਚਲੋ ਲਾ ਲਈਏ ਫਿਰ ਕਟਰ, ਫਿਰ ਮਿਲਦੇ ਆ ਕਟਰ ਲਾ ਕੇ, ਕਰਦੇ ਆ ਫਿਰ ਗੱਲਾਂ ਬਾਤਾਂ ਹੋਰ ਵੀ। ਬਾਹਰ ਦਾ ਕਟਰ ਮਿੰਟ 5 ਲੱਗੇ ਲਾ ਕੇ ਕਟਰ ਨਾ। ਹੁਣ ਆਪਾਂ ਆਹ ਸਾਰੇ ਖੇਤ ਵੱਢੇ ਆ ਨਾ, ਇਹ ਕੱਲ੍ਹ ਵੱਢੇ ਤੇ ਉੱਪਰਲੀ ਲਾਈਨ ਆਹ ਅੱਜ ਵੱਢੀ ਆ। ਚਲੋ ਚੱਲਦੇ ਆ ਹੁਣ ਗਾਹਾਂ ਬੰਦਿਆਂ ਨੇ ਜਿਨ੍ਹਾਂ ਦੇ ਜਾਣਾ ਹਨਾ, ਉਹਨਾਂ ਦੇ ਪਹੁੰਚੀਏ। ਪਹੁੰਚਣ ਦੇ ਬਾਅਦ ਫਿਰ ਅੱਜ ਸ਼ਾਇਦ ਰਾਤ ਨੂੰ ਕੰਮ ਨਿਬੜੇ ਜਾਵੇ ਹਨਾ। ਹੁਣ ਤਾਂ ਲਗਭਗ ਸਾਰਾ ਨਿਬੜੇ ਗਿਆ। ਬਾਕੀ ਗਰਮੀ ਬਹੁਤ ਆ ਬਾਈ ਹੁਣ ਹਨਾ, ਗਰਮੀ ਨੇ ਦੁੱਖ ਤੋੜੇ ਪਏ ਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਹੁਣ ਤਾਂ ਹਿਸਾਬ ਲਾ ਲਓ ਤੁਸੀਂ, ਰੋਡ ਤੇ ਜਾਂਦੀ ਮਸ਼ੀਨ ਦਾ ਫਲੈਟ ਵੀ ਘੁੰਮਣ ਲੱਗ ਜਾਂਦਾ, ਇੰਨੀ ਗਰਮੀ ਪੈਣ ਲੱਗ ਗਈ। ਚਲੋ ਬਾਕੀ ਚੱਲਦੇ ਆ ਜੀ ਫਿਰ। ਇੱਕ ਆਹ ਆਈ ਹੋਈ ਆ ਨਿਊ ਗੁਰਦੀਪ, ਇਹ ਵੀ ਅੱਜ ਏਰੀਆ ਚੰਗਾ ਵੱਢਦੀ ਆ। ਚਲੋ ਨਿਕਲਦੇ ਆ ਫਿਰ ਆਪਣੇ ਬਾਈ, ਦੇਖਦੇ ਆ ਕਿਹਦੇ ਜਾਣਾ ਗਾ। ਲਓ ਜੀ ਬਾਈ, ਕਰਤਾ ਵੱਢ ਕੇ ਬਾਈ ਵੀ ਵਿਹਲਾ। ਹੁਣ ਆਪਾਂ ਖੇਤਾਂ ਦੇ ਵਿੱਚ ਨੂੰ ਇਹ ਜਾਂਦੇ ਪਏ ਆ। ਉਹ ਸਾਹਮਣੇ ਇੱਕ ਪੈਲਸ ਜਿਹਾ, ਉਹ ਸਾਹਮਣੇ ਹੈਗਾ ਨਾ ਨਕਸ਼ਾ ਜਿਹਾ ਬਣਿਆ, ਇਹਦੇ ਕੋਲ ਵੱਢਣੇ ਆ ਸੱਬੀ ਬਾਈ ਦੇ। ਪਤਾ ਹਜੇ ਹੈ ਨਹੀਂ, ਇਹ ਮੁੰਡਾ ਖੇਤ ਵਾਲਾ ਹੀ ਪਾ ਗਿਆ ਮੈਨੂੰ, ਕਹਿੰਦਾ ਵੀਰੇ ਖੇਤ ਖਾਲੀ ਆ, ਇੱਧਰ ਨੂੰ ਲੈ ਜਾ, ਕਹਿੰਦਾ ਕਟਰ ਕੱਲਾ ਕਿੱਥੇ ਲਾਏ ਪਾਏਗਾ, ਵੀ ਐਵੇਂ ਸੱਟ ਫੇਟ ਖਾਏਗਾ ਤੂੰ ਵੀ ਕੱਲਾ ਯਾਰ। ਉਹਨੇ ਵਿਚਾਰੇ ਨੇ ਪਹਿਲਾਂ ਕਟਰ ਕੁਟਰ ਪਵਾਤਾ, ਹੁਣ ਕਹਿੰਦਾ ਤੂੰ ਇੱਧਰ ਨੂੰ ਲੰਘ ਜਾ। ਹੁਣ ਮੈਨੂੰ ਵਾਲਾ ਪਤਾ ਨਹੀਂ ਲੱਗਦਾ ਕੋਈ ਵੱਢਣਾ ਕਿੱਥੇ ਆ। ਉਹ ਆਉਂਦਾ ਮਹਿੰਦਰਾ ਟਰੈਕਟਰ, ਠੀਕ ਆ, ਠੀਕ ਆ, ਉਹ ਆ ਗਿਆ, ਠੀਕ ਆ। ਸੱਬੀ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਮਹਿੰਦਰਾ ਟਰੈਕਟਰ ਆਊਗਾ। ਇੱਧਰ ਨੂੰ ਪਲਾਟ ਬਾਈ ਬਹੁਤ ਬੜੇ ਬੜੇ ਆ, ਮੈਂ ਕਹਿੰਦਾ ਵੀ 4, 5 5, 2-2 ਕਿੱਲਿਆਂ ਦੇ, 3-3 ਕਿੱਲਿਆਂ ਦੇ ਪਲਾਟ ਆ। ਔਰ ਵੱਟ ਵੀ ਨਾਰਮਲ ਆ, ਔਰ ਕਣਕ ਵੀ ਐਨ ਖੜੀ ਸੀ। ਆਹ ਦੇਖੋ ਕਣਕ ਦਾ ਡੱਕਾ ਡੱਕਾ ਖੜਾ ਐਨ ਪੂਰਾ, ਬਿਲਕੁਲ ਐਨ ਇੱਕ ਪਲਾਟ ਖੜਾ। ਨਾਲੇ ਇਹੋ ਜਿਹੇ ਪਲਾਟਾਂ 'ਚ ਆਉਂਦਾ ਸਵਾਦ ਕਣਕ ਵੱਢਣ ਦਾ।
ਬਾਕੀ ਕਈ ਜਗ੍ਹਾ ਤਾਂ ਵੱਟਾਂ ਹੈਗੀਆਂ ਬਾਈ ਖੇਤਾਂ ਦੇ ਵਿੱਚ ਵੀ ਇੱਥੇ। ਆਹ ਦੇਖ ਲਓ, ਕਿਹੋ ਜਿਹਾ ਡੌਲਾ। ਟਰਾਲੀ ਚੜ੍ਹਾਈ ਹੋਈ ਆ ਭਰ ਕੇ ਇਹਨੂੰ। ਚਲੋ, ਇਹਨੇ ਬੰਦ ਕਰ ਲੈਂਦੇ ਆ, ਬੰਦ ਕਰਕੇ ਦੇਖ ਲੈਂਦੇ ਆ ਨਾ ਵੀ ਉਹ ਕਿੱਧਰ ਨੂੰ ਆਉਣੇ ਆ। ਕਿਤੇ ਹੋਰ ਨਾ ਗਲਤ ਰਾਹੇ ਪੈ ਜਾਈਏ, ਅਣਜਾਣ ਬੰਦੇ ਆ। ਇੱਕ ਉਹ ਖੜ੍ਹੀ ਆ ਰਾਣੀ ਪੰਪ ਤੇ, ਕਰਤਾਰ ਆ ਬਾਈ ਉਹ ਵੀ, ਹੈ ਨਾ? ਹਾਂ, ਕਰਤਾਰ ਆ। ਉਹ ਜਾਣਾ ਸਾਹਮਣੇ ਮਿੱਟੀ ਦਾ ਢੇਰ ਆ ਜਿੱਥੇ, ਉਹ ਉੱਥੇ ਟਰੈਕਟਰ ਆਇਆ ਤਾ ਮਹਿੰਦਰਾ, ਵਿੱਚ ਵੜ ਗਿਆ। ਬਾਕੀ ਆਏਂ ਆ ਵੀ ਬਾਈ ਏਰੀਆ ਬਹੁਤ ਸੋਹਣਾ ਹੈ ਨਾ, ਰੋਟੀ ਪਾਣੀ ਮੈਂ ਕਹਿੰਦਾ ਵੀ ਇੰਨੀ ਟੌਪ ਦੀ ਰੋਟੀ ਪਾਣੀ ਸੱਬੀ ਬਾਈ ਦੇ ਘਰੋਂ ਹੈ ਨਾ, ਚਾਹ ਪਾਣੀ ਮੈਂ ਕਹਿੰਦਾ ਵੀ ਜਮੇ ਹੀ ਨਹੀਂ ਬਾਈ ਮਹਿਸੂਸ ਹੁੰਦਾ ਵੀ ਅਸੀਂ ਆਪ ਦੇ ਘਰੇ ਆ ਜਾਂ ਅਸੀਂ ਹੈ ਨਾ ਇੱਥੇ ਸੱਬੀ ਬਾਈ ਕੋਲੇ ਆ। ਮੈਂ ਕਹਿੰਦਾ ਵੀ ਨਜ਼ਾਰਾ ਰੰਗ ਬੰਨ੍ਹੇ ਪਏ ਆ। ਬਾਕੀ ਦੇਖੋ ਜਿੱਥੇ ਦਾਣਾ ਪਾਣੀ ਆ ਨਾ, ਉੱਥੇ ਬੰਦਾ ਚੁਗਦਾ ਹੀ ਚੁਗਦਾ। ਅੱਜ ਯੂਰੀਆ ਵੀ ਲਿਆਉਣਾ ਪੈਣਾ। ਯੂਰੀਆ ਵੀ ਸਾਰਾ 46% ਰਹਿਣ ਡਿਆ ਇਹ 'ਚ, 46। ਚੱਲੀਏ ਬਾਈ ਫਿਰ ਦੇਖੀਏ, ਬਾਕੀ ਦਿਖਾਵਾਂਗੇ ਤੁਹਾਨੂੰ। ਰਾਜੂ ਨੂੰ ਜਾ ਕੇ ਪੁੱਛਦੇ ਆ ਨਾਲੇ ਹਾਲ ਚਾਲ ਵੀ ਕਿੱਦਾਂ, ਕੁਛ ਫਰਕ ਹੈ ਕਿ ਨਹੀਂ। ਮੈਂ ਜੇ ਉਤਰਿਆ ਤਾਂ ਮਾੜਾ ਜਿਹਾ ਫੁੱਲ ਜਿਹਾ ਹੀ ਆ ਨਾ, ਜਿਹੜਾ ਨਹੁੰ ਜਿਹਾ ਵਾਲਾ ਨਹੀਂ ਹੁੰਦਾ, ਇੰਨਾ ਇੰਨਾ ਕੁ ਮਾੜਾ ਜਿਹਾ ਹੀ ਹੈ ਨਾ, ਘੁੱਟਿਆ ਜਿਹਾ ਗਿਆ। ਬਾਕੀ ਫਿਰ ਵੀ ਤਕਲੀਫ ਤਾਂ ਬਾਈ ਹੁੰਦੀ ਓ ਆ ਨਾ, ਕੋਈ ਵੀ ਚੀਜ਼ ਤੇ ਸੱਟ ਲੱਗਦੀ ਆ। ਉਹ ਆ ਗਿਆ ਮਹਿੰਦਰਾ। ਆਏਂ ਔਖਾ ਇਕੱਲੇ ਬੰਦੇ ਨੂੰ, ਮਸ਼ੀਨ ਚਲਾਉਣੇ ਦਾ ਨਹੀਂ ਔਖਾ ਹੈਗਾ ਕੋਈ, ਬਸ ਆਹ ਚੀਜ਼ਾਂ ਦਾ ਔਖਾ ਹੈ ਨਾ, ਬੰਦੇ ਨੇ ਰਾਹ ਰੂਹ ਦੇਖਿਆ ਹੋਵੇ, ਪਤਾ ਹੋਵੇ। ਹੁਣ ਇੱਥੇ ਪੁੱਛ ਪੁੱਛ ਕੇ ਜਾਣਾ ਪੈਂਦਾ, ਫੋਨ ਆਈ ਜਾਂਦਾ ਵਿੱਚ, ਦੱਸਦਾ ਉਹ ਮੁੰਡਾ ਵੀ ਉਹ ਖੜ੍ਹਾ, ਮੈਂ ਉੱਧਰ ਜਾਣਾ। ਖੇਤਾਂ ਵਾਲੇ ਚਲੋ ਬਾਈ ਵਧੀਆ ਨਾ, ਉਰੇ ਸਾਥ ਦਿੰਦੇ ਆ ਵਿਚਾਰੇ। ਹੁਣ ਦੇਖ ਲਓ ਮੁੰਡੇ ਨੇ ਟਰਾਲਾ ਪਵਾਇਆ ਹਨਾ, ਕਟਰ ਲੋਡ ਕਰਾਇਆ ਪਹਿਲਾਂ, ਫੇਰ ਉਹਦੇ ਬਾਅਦ ਮੇਰਾ ਟਰਾਲਾ ਪਿੱਛੇ ਪਵਾਇਆ ਮਸ਼ੀਨ ਦੇ। ਕਹਿੰਦਾ ਵੀਰੇ ਇਕੱਲਾ ਹੀ ਆ? ਮੈਂ ਕਿਹਾ ਇਕੱਲਾ ਹੀ ਯਾਰ, ਮੁੰਡੇ ਨੇ ਇੱਕਣਾ ਇੱਕਣਾ। ਕਹਿੰਦਾ ਕੋਈ ਨਹੀਂ, ਕੋਈ ਨਹੀਂ ਵੀਰੇ, ਮੈਂ ਪਵਾ ਦਿੰਦਾ। ਵਧੀਆ ਵਿਚਾਰੇ ਨੇ ਟਰਾਲਾ ਟਰੂਲਾ ਪਵਾਇਆ। ਬਾਕੀ ਠੰਡਾ ਬਾਈ, ਚਾਹੇ ਕਿਸੇ ਦੀ ਕਨਾਲ ਵੱਢਣੀ ਆ, ਚਾਹੇ ਕਿਸੇ ਦੇ 10 ਕਿੱਲੇ ਵੱਢਣੇ ਆ, ਠੰਡਾ ਤਾਂ ਤੁਹਾਨੂੰ ਲਾਜ਼ਮੀ ਮਿਲਣਾ ਹੀ ਮਿਲਣਾ। ਵੀ ਐ ਨਹੀਂ ਚਾਹੇ ਵਿਸਵੇ ਵਾਲੇ ਦੇ ਆ, ਜਾਂਦੀ ਸਾਰ ਅਗਲਾ ਠੰਡੇ ਦੀ ਬੋਤਲ ਤਾਂ ਬਾਈ ਲੈ ਕੇ ਹੀ ਆਉਂਦਾ। ਅੱਜ ਕੱਲ੍ਹ ਨਾ ਚਾਹਾਂ ਦਾ ਅਗਲਾ ਕਹਿੰਦਾ ਘਰਾਂ ਜਾਵਾਂਗੇ, ਚਾਹ ਨੂੰ ਆਰਡਰ ਮਾਰਾਂਗੇ, ਪਤਾ ਨਹੀਂ ਬੁੜੀਆਂ ਨੇ ਬਣਾਉਣੀ ਹੈ ਕਿ ਨਹੀਂ ਬਣਾਉਣੀ, ਬਸ ਤੁਸੀਂ ਠੰਡਾ ਹੀ ਲੈ ਕੇ ਤੁਰ ਜਾਓ। ਵਧੀਆ ਹੈ ਵੈਸੇ ਗੱਲ ਗਰਮੀ ਦੇ ਵਿੱਚ ਨਾ ਵੀ ਮੈਂ ਕਹਿੰਦਾ ਸਰੀਰ ਐਨ ਗੁੱਡ ਲੱਕ ਰਹਿੰਦਾ। ਚਲੋ ਚੱਲਦੇ ਆਂ ਜੀ ਫਿਰ। ਸੋ ਖੜ੍ਹਾ ਦਲਵੀਰ ਸਿਆਂ। ਲਓ ਜੀ ਬਾਈ, 11 ਵੱਜ ਗਏ, ਸੱਬੀ ਬਾਈ ਦੀ ਵੱਢ ਕੇ ਵੀ ਹੋ ਗਏ ਵਿਹਲੇ। ਹੁਣ ਮਸ਼ੀਨ ਦਾ ਕਰਾਂਗੇ ਸਾਫ ਸਫਾਈਆ, ਬਲੋਅਰ ਮਾਰ ਕੇ ਨਾ ਓਕੇ ਕਰਕੇ ਨਾ ਖੜ੍ਹੀ ਕਰਾਂਗੇ। ਵੀ ਇਹ ਨਹੀਂ ਹੈਗਾ ਵੀ ਕੱਲ੍ਹ ਦੇ ਰੱਖਾਂਗੇ ਨਾ, ਰਾਤ ਨੂੰ ਹੁਣ ਆਏਂ ਆ ਵੀ ਲਿਬੜੇ ਤਿਬੜੇ ਹੈਗੇ ਆ, ਕੰਮ ਨਿਬੇੜ ਕੇ ਹੀ ਪਾਵਾਂਗੇ ਨਾ ਸਾਰਾ। ਚਲੋ ਕਰਦੇ ਆਂ ਵੀ ਚਾਲੂ ਬਲੋਅਰ।
ਕਣਕ ਥੋੜ੍ਹੀ ਜਿਹੀ ਹੈਗੀ ਦੇਖੀ ਦੀ 2-2.5 ਕਿੱਲੇ, ਪਰ ਨਰਮ ਨਿਕਲਿਆ ਏ, ਉਹਦਾ ਫਾਇਦਾ ਨਹੀਂ ਹੈ ਨਾ। ਬਾਈ ਕੋਲੇ ਆਪਾਂ ਆਏ ਹੋਏ ਆ, ਨਮਕ ਪਾਣੀ ਖਾਂਦੇ ਆ ਇਹਦਾ ਵੀ, ਰੋਟੀ ਪਾਣੀ ਖਾਂਦੇ ਆ ਨਾ ਆਪਾਂ, ਆਰਾਮ ਨਹੀਂ ਕਰਨਾ। ਵੀ ਕਿਹਾ ਬਾਈ 2 ਦਿਨ ਚਾਹੇ ਖੜਨਾ ਪੈ ਜਾਵੇ, ਪਰ ਸੁੱਕੀ ਵੱਢ ਕੇ ਜਾਊਂਗਾ, ਇਹ ਨਹੀਂ ਹੈਗਾ ਵੀ ਤੇਰੀ ਗਿੱਲੀ ਵੱਢ ਕੇ ਤੁਰ ਜਾਊਂਗਾ ਹਨਾ। ਆਹ ਬਾਈ ਦਾ ਘਰ ਆ, ਲਾ ਕੇ ਉਰੇ ਘਰੇ ਹੁਣ ਚਲੋ ਨਾਲੇ ਤੁਹਾਨੂੰ ਮਿਲਾਉਂਦੇ ਆ ਰਾਜੂ ਨਾਲ। ਲਓ ਜੀ ਬਾਈ, ਰਾਤ ਸਾਫ਼ ਸਫਾਈਆਂ ਕਰਨ ਤੋਂ ਬਾਅਦ ਤਾਂ ਆ ਗਈ ਨੀਂਦ, ਪੈ ਗਏ, ਨਹਾ ਕੇ ਨਾ ਆਪਣਾ ਰੋਟੀ ਖਾਧੀ, ਬਸ ਗਿਰ ਗਏ। ਸਵੇਰੇ ਸਾਜਰੇ ਉੱਠੇ, ਫੇਰ ਇੱਕ ਕੰਮ ਜ਼ਿਆਦਾ ਉਰੇ ਹੈ ਨਾ, ਦੋ ਕਰਕੇ ਆ ਕੇ ਫੇਰ ਆ ਕੇ ਮਸ਼ੀਨ ਚਲਾਈ। ਚਲਾਉਣ ਤੋਂ ਬਾਅਦ ਫਿਰ ਰਾਜੂ ਦੇ ਨਾਨਕਿਆਂ ਉਰੇ ਹੈ ਨਾ ਲਾਗੇ ਹੀ ਪਿੰਡ ਆ, ਪਿੰਡ ਦਾ ਪਤਾ ਨਹੀਂ ਕਿਹੜਾ ਭਲਾ ਜਾਈ ਵੀ ਰਾਜੂ ਦੇ ਮਾਮਾ ਮਾਮੀ ਆਏ ਤੇ ਹਨਾ, ਖਬਰ ਨੂੰ ਆਏ ਤੇ ਉਹ ਤਾਂ ਊਂ ਚੱਲ ਇੱਥੇ ਨੇੜੇ ਆ ਵੀ ਚੱਲ ਅਸੀਂ ਜਾ ਆਉਂਦੇ ਆ। ਫਿਰ ਉਹ ਲੈ ਕਹਿੰਦਾ, ਮੈਂ ਕਿਹਾ ਤੂੰ ਪਿੰਡ, ਮੈਂ ਜੀ ਜੇ ਚਲੇ ਹੀ ਜਾਂਦਾ, ਮੈਂ ਕਿਹਾ ਹੋਰ ਇੱਥੇ ਵੀ ਫਿਰ ਨਾ ਪੇ ਹੀ ਤਾਂ, ਮੈਂ ਕਿਹਾ ਤੂੰ ਚੱਲ ਜਾ ਫਿਰ ਘਰ ਨੂੰ, ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਉਹ ਕੋਈ ਜਿੱਥੇ ਤਾਂ ਕੰਮ ਵੀ 2-3 ਦਿਨ ਦਾ ਹੀ ਰਹਿ ਗਿਆ ਹਨਾ। ਕੱਲ੍ਹ ਦੀ ਅੱਜ ਦੀ ਦਿਹਾੜੀ ਤਾਂ ਲੰਘ ਗਈ ਸਮਝ ਲਓ, ਕੱਲ੍ਹ ਦੀ ਦਿਹਾੜੀ ਲੱਗੂ, ਪਰਸੋਂ ਦੀ ਲੱਗੂ, ਪਰਸੋਂ ਨੂੰ ਸ਼ਾਇਦ ਮੈਂ ਵੀ ਘਰ ਮਸ਼ੀਨ ਲੈ ਕੇ ਨਾ ਵਗ ਜਾਵਾਂ। ਬਾਕੀ ਸੱਬੀ ਬਾਈ ਦੀ ਉਹ ਰਹਿੰਦੀ ਸੀ, ਸੱਬੀ ਬਾਈ ਦੀ ਉਹ ਲੱਗੀ ਹੋਈ ਸਮੇਰ ਦੀ ਅੱਜ ਮਸ਼ੀਨ, ਰਾਤ ਵੀ ਇਹਦੇ ਵੱਢੀ ਹੈ ਨਾ 11-12 ਵਜੇ ਤੱਕ, ਹੁਣ ਆ ਫੇਰ ਇਹਦੇ ਲਾਈ ਹੋਈ ਆ। ਬਸ ਆਹ ਰਹਿ ਗਿਆ ਘਰ ਕੋਲੇ, ਘਰ ਕੋਲ ਤੇ ਬਾਅਦ ਇੱਕ ਖੇਤ ਉਹ ਜਿੱਥੇ ਛੱਡ ਕੇ ਆਂਦਾ ਰਾਤ ਉਹ ਰਹਿ ਗਿਆ। ਇਹ ਹੁਣ ਵੱਢ ਕੇ ਟੈਂਕ ਭਰੀ ਖੜਾ, ਬਸ ਹੁਣ ਟਰਾਲੀ ਉਹ ਲੈਣ ਗਿਆ ਮੁੰਡਾ, ਬਾਈ ਬਰਸੀਨ ਵੱਢਣ ਲੱਗ ਗਿਆ। ਇਹਦੇ ਵੱਢਣੇ ਆ 3, 3.25 ਕਿੱਲੇ, ਇੱਥੇ ਲੱਗ ਗਈ ਆ ਕਹਿੰਦਾ, ਮੈਂ ਚੱਲ ਇਹਦੇ ਵੱਢ ਦਿੰਦੇ ਆ ਨਾ। ਇੱਥੇ ਜਿਹਨੂੰ ਮੈਂ ਦੱਸਦਾ ਬਾਈ, ਇਹ ਕਹਿੰਦਾ ਹੈਗੇ ਆ 3.25, 3.25 ਕਿੱਲੇ ਆ, ਮੈਂ ਕਿਹਾ ਵੱਢੇ ਹੋਣਾ ਬਾਈ ਨਾ। ਚਲੋ ਠੀਕ ਆ ਬਾਈ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਬਸ ਹੁਣ ਤੁਹਾਨੂੰ ਪਤਾ ਹੀ ਹੈ ਵੀਡੀਓ ਹੁਣ ਸੀਜ਼ਨ ਦੀਆਂ ਨਾ, ਬਸ ਥੋੜ੍ਹੀਆਂ ਇੱਕ ਦੋ ਕੁ ਹੋਰ ਆਉਣਗੀਆਂ, ਬਾਕੀ ਉਹਦੇ ਬਾਅਦ ਤਾਂ ਸੀਜ਼ਨ ਦੀ ਸਮਾਪਤੀ ਹੋ ਜਾਣੀ। ਬਾਕੀ ਪਹਿਲਾਂ ਸਲਾਹ ਬਣੀ ਸੀ ਵੀ ਜੰਮੂ ਨੂੰ ਪਾ ਦਈਏ ਚਾਲੇ, ਪਰ ਅੱਜ ਜੰਮੂ ਕਰੀ ਗੱਲ, ਉਹ ਕਹਿੰਦਾ ਇੱਥੇ ਤੇ ਸਾਡੇ ਤਾਂ ਆਪ ਚਾਲੇ ਪਾਉਣੇ ਵਾਲਾ ਕੰਮ ਹੋਇਆ ਪੰਜਾਬ ਨੂੰ, ਵੀ ਤੂੰ ਉਰੇ ਕੀ ਕਰੇਂਗਾ। ਮੈਂ ਚੱਲ ਜੋ ਹੋ ਗਿਆ ਬਸ ਠੀਕ ਹੈ, ਠੀਕ ਹੈ ਨਾ, ਮਾਲਕ ਦੀ ਕਿਰਪਾ ਨਾਲ ਜੋ ਉਹਨੇ ਕਰਮਾਂ 'ਚ ਲਿਖਿਆ ਤਾਂ ਨਾ ਉਹ ਮਿਲ ਗਿਆ, ਬਾਕੀ ਤਾਂ ਮੁਕੱਦਰਾਂ ਦੇ ਬਿਨਾਂ ਤਾਂ ਮਿਲਦਾ ਕੀ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।